ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਰਪੰਚ ਡੇਅਰੀ ਫਾਰਮ ਤੇ ਅੱਜ ਪਾਰਟੀ ਚੱਲ ਰਹੀ ਆ, ਝੋਟੀ ਸੇਲ ਕੀਤੀ ਆ ਤੇ ਲੱਗੇ ਆ ਸਰਪੰਚ ਹੁਣੀ ਕੇਕ ਕੱਟਣ ਦੇ ਨਾਲ ਬਾਈ ਹੁਣੀ ਨਾਲ ਬੈਠੇ ਨੇ ਤੇ ਬਾਕੀ ਪੂਰੀ ਫੁੱਲ ਤਿਆਰੀ ਆ। ਤੇ ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਾਰੇ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦਿਲੋਂ ਧੰਨਵਾਦ ਕਰਦੇ ਆ ਜਿਹੜੇ ਆਪਣੇ ਚੈਨਲ ਨੂੰ ਵੇਂਹਦੇ ਨੇ।
ਹਾਂਜੀ ਹਾਂਜੀ।
ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਕਰਿਆ ਕਰੋ।
ਹਾਂਜੀ ਹਾਂਜੀ।
ਸੋਹਣੇ ਸੋਹਣੇ ਤੁਹਾਡਾ ਇੰਨਾ ਪਿਆਰ ਆ ਵੀ ਤੁਸੀਂ ਅਰਸ਼ ਤੋਂ ਜਿਹੜਾ ਨਾ ਬੰਦੇ ਨੂੰ ਫਰਸ਼ ਤੇ ਲੈ ਆਉਂਦੇ ਤੇ ਫਰਸ਼ ਤੋਂ ਤੁਸੀਂ ਬੰਦੇ ਨੂੰ ਅਰਸ਼ਾਂ ਤੇ ਲੈ ਗਏ।
ਸਹੀ ਗੱਲ, ਮੰਨਣ ਵਾਲੀ ਗੱਲ ਪਈ।
ਦਿਲੋਂ ਧੰਨਵਾਦ ਕਰਦੇ ਜਿਨ੍ਹਾਂ ਇੰਨੀ ਵੀਡੀਓ ਨੂੰ ਵਾਇਰਲ ਕੀਤਾ, ਜਿਨ੍ਹਾਂ ਪਿਆਰ ਦਿੱਤਾ।
ਹਾਂਜੀ ਹਾਂਜੀ।
ਅੱਜ ਸਾਨੂੰ ਕਾਬਲ ਬਣਾਇਆ ਵੀ ਜਿਹੜੀਆਂ ਮਈਆਂ ਮਹਿੰਗੀਆਂ ਨੇ, ਆਹ ਢੰਗ ਨਾਲ ਮਈਆਂ ਵੇਚਣ ਦਾ।
ਹਾਂਜੀ ਹਾਂਜੀ ਹਾਂਜੀ।
ਦੁਨੀਆ ਦੇ ਪਿਆਰ ਨਾਲ ਹੀ ਸਾਰੇ ਕੰਮ ਹੁੰਦੇ ਆ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਧੰਨਵਾਦ ਵੀਰਾਂ ਦਾ ਜਿਹੜੇ ਇੰਨੇ ਪੈਸੇ ਲਾ ਕੇ ਮੱਝਾਂ ਖੜਦੇ ਸ਼ੌਂਕ ਨਾਲ ਦੁੱਧ ਪੀਣ ਵਾਸਤੇ ਘਰੇ।
ਹਾਂਜੀ ਹਾਂਜੀ।
ਜਿਹੜੇ ਜਾਨਵਰਾਂ ਨਾਲ ਦਿਲੋਂ ਪਿਆਰ ਕਰਦੇ ਆ।
ਹਾਂਜੀ ਹਾਂਜੀ ਬਾਈ।
ਕਹਿੰਦੇ ਵੀ ਜਿਹੜੀ ਚੀਜ਼ ਫਿਰ ਟਰੈਕਟਰ ਟਰੈਕਟਰ ਦੇ ਮੁੱਲ ਦੀਆਂ ਮਈਆਂ ਹੋਈਆਂ ਮਈਆਂ ਵੀਰ ਜੀ।
ਮੰਨਣ ਵਾਲੀ ਗੱਲ, ਮੰਨਣ ਵਾਲੀ ਗੱਲ।
ਠੀਕ ਆ ਜੀ, ਮਸ਼ੀਨਰੀ ਲੈਣ ਤੋਂ ਕੋਈ ਡਰਦਾ ਪਰ ਮੈਂ ਲੈਣ ਲੱਗਾ ਨਹੀਂ ਲੋਕੀ ਡਰਦੇ। ਤੇ ਵੀਰ ਦਾ ਵੀ ਦਿਲੋਂ ਧੰਨਵਾਦ ਕਰਦੇ, ਬਾਕੀ ਚਾਹਣ ਵਾਲਿਆਂ ਦਾ ਵੀ ਦਿਲੋਂ ਧੰਨਵਾਦ ਕਰਦੇ ਆ।
ਸਹੀ ਗੱਲ ਹੈ ਜੀ। ਤੇ
ਬਾਕੀ ਮਾਫੀ ਆ ਵੀ ਕਿਤੇ ਸਬੱਬ ਬਣਿਆ, ਜਿਹੜੇ ਆਪਣੇ ਚਾਹਣ ਵਾਲੇ ਵੀਰ ਕੇ ਸੱਦਾਂਗੇ ਸਾਰਿਆਂ ਨੂੰ।
ਹਾਂਜੀ ਹਾਂਜੀ।
ਬੜੇ ਵੀਰ ਆਪਣੇ ਕਮੈਂਟ ਕਰਦੇ ਸਰਪੰਚ ਡੇਅਰੀ ਫਾਰਮ ਤੇ ਆਉਂਦੀ ਚਾਹ ਰੱਖਦੇ, ਪਰ ਕੋਈ ਸਬੱਬ ਬਣੇਗਾ ਸੱਦਾਂਗੇ ਜ਼ਰੂਰ।
ਤੇ ਕਰੀਏ ਫਿਰ ਆਪਾਂ ਸ਼ੁਰੂ।
ਆ ਜਾਓ।
ਤੇ ਕਰੋ ਜੀ ਬਾਈ, ਲਾਗੇ ਆਓ ਬਾਈ ਤੁਸੀਂ, ਆਓ ਲਾਗੇ ਤੁਸੀਂ ਵੀ। ਲਓ ਜੀ, ਪਾਰਟੀ ਅੱਜ ਫੁੱਲ ਚੱਲ ਰਹੀ ਆ। ਇਹ ਫੂਕ ਮਾਰ ਕੇ ਜਰਾ ਕਰੋ ਬੰਦ ਜਰਾ। ਲਓ ਜੀ,
ਤੂੰ ਚੱਲ ਜਾ ਉਧਰ ਲਾਗੇ ਜੋ।
ਲਾਲ ਪਾ
ਓਏ ਆ।
ਲਓ ਜੀ, ਅੱਜ ਝੋਟੀ ਦੇ ਖੁਸ਼ੀ ਦੇ ਵਿੱਚ ਪਾਰਟੀ ਚੱਲ ਰਹੀ ਆ।
ਚਾਰੇ ਪਾਸੇ ਸੁੱਖ ਹੋਵੇ, ਕਿਸੇ ਨੂੰ ਨਾ ਦੁੱਖ ਹੋਵੇ। ਆਵੀਂ ਬਾਬਾ ਨਾਨਕਾ ਤੂੰ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਰੌਣਕਾਂ ਲਿਆਵੀਂ ਬਾਬਾ ਨਾਨਕਾ,
ਆ ਕੇ ਦੋ ਤੁਸੀਂ। ਲਓ ਜੀ,
ਖੁਸ਼ੀਆਂ ਲਿਆਵੀਂ ਬਾਬਾ ਨਾਨਕਾ, ਇਹੋ ਜਿਹੀ।
ਲਾਗੇ ਪਰੇ ਖਿੱਚ ਦੋ।
ਉਠੋ ਨਾਲ ਹੋਗਾ ਨਾਲ ਪਾ ਪੂ ਕੇ ਫੜਾਓਗਾ। ਬਾਕੀ ਆਪਣੇ ਬੇਦੀ ਭਾਜੀ ਰਹਿ ਗਏ ਨੇ ਗੱਲਬਾਤ ਕਰਨ ਵਾਸਤੇ। ਤੇ ਬੇਦੀ ਭਾਜੀ, ਮੱਝ ਐਂ ਬਿਲਕੁਲ ਧਿਆਨ ਨਾਲ ਖੜਨੀ ਆ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਸੂਣ ਵਾਲੀ ਐ, ਮਤਲਬ ਤੁਹਾਡੀ ਜ਼ਿੰਮੇਵਾਰੀ। ਚਲੋ ਇੱਥੋਂ ਬੜੇ ਵਧੀਆ ਲੋਡ ਕਰਕੇ ਦੇਵਾਂਗੇ ਤੁਹਾਨੂੰ, ਲਾਉਣੀ ਤੁਸੀਂ ਆ ਜਾ ਕੇ, ਠੀਕ ਆ?
ਸਾਡੀ ਫੁੱਲ ਜ਼ਿੰਮੇਵਾਰੀ ਹੈ ਜੀ।
ਹਾਂਜੀ ਹਾਂਜੀ, ਬਾਕੀ ਕੇਕ ਕੂਕ ਖਾ ਕੇ ਐ ਹੌਸਲੇ ਨਾਲ ਜਾਣਾ, ਕਾਹਲੀ ਨਹੀਂ ਕਰਨੀ।
ਨਹੀਂ, ਕਾਹਲੀ ਕਿਉਂ ਕਰਨੀ ਹੈ?
ਤੇ ਰਾਜੇ ਦਾ ਵੀ ਸਵਾਗਤ ਕਰਨੇ ਪਾਉਂਦੇ ਹਾਰ ਰਾਜੇ ਨੂੰ, ਕੋਈ ਗੱਲ ਨਹੀਂ ਬਾਅਦ ਚ। ਲਓ ਜੀ, ਝੋਟੀ ਸੇਲ ਕੀਤੀ ਆ ਤੇ ਪੂਰਾ ਜਸ਼ਨ ਦਾ ਮਾਹੌਲ ਆ ਤੇ ਬਾਈ ਜੀ ਨਾਲ ਜਿਹਨਾਂ ਲਈ ਆ ਪੂਰਾ ਸਵਾਗਤ ਕਰਨਾ ਉਹਨਾਂ ਦਾ, ਢੋਲ ਦੇ ਨਾਲ ਸਵਾਗਤ ਹੋ ਰਿਹਾ ਵਾ। ਤੇ ਬਾਕੀ ਸਰਪੰਚ ਨਾਲ, ਹਾਂਜੀ ਸਰਪੰਚ ਜੀ।
ਮੈਂ ਸਤਿਗੁਰ ਨੇ ਕਰਤੀ ਕਿਰਪਾ ਤੇ ਮੈਂ ਮਹਾਰਾਜ ਸੁੱਖ ਨਹਾਉਣੀ ਦੇ ਉਹਨਾਂ ਨੂੰ ਬਸ।
ਲਓ ਜੀ,
ਕੁਛ ਨਹੀਂ ਕਹਿਣਾ ਹੁਣ ਗਾੜੀ, ਅੱਜ ਲਫ਼ਜ਼ ਨਹੀਂ ਕੋਈ ਬਹੁਤੀਆਂ ਗੱਲਾਂ ਕਰਨੇ, ਸ਼ਬਦ ਨਹੀਂ।
ਲਫ਼ਜ਼ ਨਹੀਂ ਬੋਲਣ ਦੇ ਬਾਈ ਨੇ। ਆਓ ਇੱਧਰ ਬਾਈ ਲਾਗੇ, ਇੱਧਰ ਇੱਧਰ ਸਾਈਡ ਤੇ ਆਓ।
ਆਵਾ ਦਿਲੋਂ ਦਿੱਤੀ ਆ, ਖੁਸ਼ ਹੋ ਕੇ ਮੈਂ ਦਿੱਤੀ, ਮਹਾਰਾਜ ਸੁੱਖ ਢਾਉਣੀ ਦੇ ਇਹਨਾਂ ਨੂੰ।
ਹਾਂਜੀ ਹਾਂਜੀ ਹਾਂਜੀ, ਆ ਵੀਰ ਦੇ ਲਾਗੇ ਆਓ, ਇੱਧਰ ਜਰਾ ਵੀਰ ਦੇ ਲਾਗੇ। ਹਾਂਜੀ, ਹੀਰਾ ਟੌਪ ਕਲਾਸ।
ਹੀਰਾ ਦੇਤਾ ਹੀਰਾ ਇਹ ਮੁੰਡੇ ਨੂੰ, ਮੁੰਡਾ ਆਪ ਹੀ ਹੀਰਾ ਹੀਰਾ ਹੀ।
ਹਾਂ, ਲਓ ਜੀ, ਪੂਰੇ ਜਸ਼ਨ ਪੂਰੇ ਜਸ਼ਨ ਜਸ਼ਨ ਮਨਾਏ ਜਾ ਰਹੇ ਨੇ। ਤੇ ਬਾਕੀ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਚਲੋ ਮਹਾਰਾਜ ਇਹ ਆ ਵੀ ਬਾਈ ਉਹਨਾਂ ਨੂੰ ਸੁੱਖ ਹੰਢਾਉਣੀ ਕਰੇ ਤੇ ਇਹਨਾਂ ਦੇ ਕਰਮਾਂ ਦੇ ਵਿੱਚ ਚਲੋ ਬੁਰੀ ਝੋਟੀ ਸੀ ਪਾੜ ਲਾ ਤੋਂ ਮੇਰਾ ਨਹੀਂ ਤੇ। ਲਓ ਜੀ, ਮਾਸਾ ਹੋਰ ਹੋਰ ਕਰਨਾ ਵਿੱਚੋਂ ਨਿਕਲਣਾ। ਪੂਰੇ ਸਵਾਗਤ ਹੋ ਰਹੇ ਨੇ ਬਾਈ ਉਹਨਾਂ ਦੇ।
ਇਹ ਦਿਲੋਂ ਮੈਂ ਨਾ ਪ੍ਰੇਮ ਕਰਕੇ ਲਈ ਸੀ ਤਾਂ ਕਾਂਡੇ ਅੱਜ ਖੁਸ਼ੀ ਖੁਸ਼ੀ ਇਹਨੂੰ ਡੇ ਆ।
ਅੱਛਾ ਜੀ, ਮਤਲਬ ਇਹ ਜਿਹੜਾ ਚਲੋ ਮਈਆਂ ਤੇ ਰੋਜ਼ ਵੇਚੀਦੀਆਂ, ਜਿਹੜਾ ਅੱਜ ਕੰਮ ਹੋਇਆ ਇਹ ਸਮਝ ਲਓ ਵੀ ਦਿਲੋਂ ਦਿਲੋਂ ਲਈ ਤੇ ਦਿਲੋਂ ਤੇ ਬਾਕੀ।
ਇਹ ਦਿਲੋਂ ਲਈ ਸੀ, ਦਿਲੋਂ। ਇਹ ਦਿਲੋਂ ਲਈ ਸੀ, ਮੈਂ ਦਿਲ ਦੇ ਲਈ, ਦਿਲੋਂ ਦਿੱਤੀ ਵੀਰ ਨੂੰ।
ਹਾਂਜੀ ਹਾਂਜੀ, ਇਹ ਪਾਓ ਫਿਰ ਰੱਸਾ ਝੋਲੀ 'ਚ ਬਾਈ ਉਹਨਾਂ ਦੇ।
ਆ ਵੀਰ ਹਣਾ ਦੇ ਪਾਤਾ ਝੋਲੀ ਆ ਤੇ ਵੀਰ ਹਣਾ ਦੇ ਕਰਮਾਂ ਵਾਲੀ ਮਹਾਰਾਜ ਸੁੱਖ ਢਾਉਣੀ ਦੇ ਇਹਨਾਂ ਨੂੰ।
ਲਓ ਜੀ, ਇਹ ਕਰੀ ਤੋਰ ਦਈਏ।
ਫੋਟੋ ਲਾ ਲਾ ਮਾੜੀ ਇੱਕ ਫੋਟੋ ਲਾਈ ਮਾੜੀ ਮੱਕੀ ਚੱਲ
ਫੋਟੋ ਫੋਟੋ ਖਿੱਚੀ ਮੇਰਾ ਵੀਰ,
ਫੋਟੋ ਖਿੱਚ ਮਾੜੀ।
ਦੂਜੀ ਦੇ ਨਾਲ ਖਿੱਚੋ, ਦੂਜੀ ਦੇ ਨਾਲ। ਲਓ ਜੀ, ਬਾਕੀ ਸ਼ੌਂਕ ਦਾ ਮੁੱਲ ਕੋਈ ਨਹੀਂ, ਬਾਈ ਨਾਲ ਸ਼ੌਂਕ ਪੂਰਾ ਕੀਤਾ ਵਾ। ਤੇ ਚਲੋ ਜੀ, ਤੋਰੋ ਫਿਰ ਝੋਟੀ ਬਾਈ ਜੀ। ਲਓ ਜੀ, ਲਾਈਵ ਝੋਟੀ, ਬੂਰੀ ਝੋਟੀ ਜਿਹੜੀ ਸ਼ੌਂਕ ਦਾ ਮੁੱਲ ਕੋਈ ਨਹੀਂ। ਅੱਜ ਬਾਈ ਜੀ ਹੋਣਾਂ ਨੇ ਪੂਰਾ ਮਾਣ ਸਤਿਕਾਰ ਕੀਤਾ ਵਾ ਤੇ ਪੂਰਾ ਮਾਣ ਜਿਹਨੂੰ ਮਾਣ ਆਂਦੇ ਆ। ਤੇ ਝੋਟੀ ਝੋਟੀ ਅੱਜ ਸਾਡਾ ਜਿਹੜਾ ਮਲੀਮ ਵੀਰ ਆ ਪੂਰੀ ਖੁਸ਼ੀ ਦੇ ਵਿੱਚ ਆ, ਪੂਰੀ ਖੁਸ਼ੀ ਦੇ ਵਿੱਚ ਭੰਗੜੇ ਪੈ ਰਹੇ, ਜਸ਼ਨ ਮਨਾ ਰਹੇ ਆ ਬਾਈ ਹੁਣੀ ਸਾਡੇ। ਤੇ ਲੱਗੇ ਲੋਡ ਕਰਨ ਗੱਡੀ ਦੇ ਵਿੱਚ।
ਲਓ ਜੀ, ਢੋਲ ਜਿਹੜੀ ਗੱਲ ਆ, ਝੋਟੀਆਂ ਲੋਕ ਹਰ ਕੋਈ ਵੇਚਦਾ, ਪਰ ਆ ਜਿਹੜਾ ਵਾ ਮਾਨ ਸਤਿਕਾਰ ਪੂਰਾ ਫੁੱਲ ਹੋਇਆ ਵਾ। ਤੇ ਬਾਕੀ ਝੋਟੀ ਵੀ ਜਿਹੜੀ ਆ ਟੌਪਰ, ਜਿਹਨੂੰ ਟੌਪਰ ਕਹਿੰਦੇ ਆ। ਧਿਆਨ ਨਾਲ, ਧਿਆਨ। ਲਓ ਜੀ, ਝੋਟੀ ਬਾਕੀ ਢੋਲੀ ਵੀਰ ਨੇ ਪੂਰਾ ਮਾਨ ਸਤਿਕਾਰ ਰੱਖਿਆ ਵਾ। ਓਏ। ਪਾਓ ਪਾਓ ਭੰਗੜਾ, ਜਸ਼ਨ ਖੁਸ਼ੀ ਮਨਾਓ, ਖੁਸ਼ੀ ਮਨਾਓ, ਖੁਸ਼ੀ ਖੁਸ਼ੀ ਮਨਾਓ ਖੁਸ਼ੀ। ਲਓ ਜੀ, ਪੂਰੇ ਖੁਸ਼ੀ ਦੇ ਮਾਹੌਲ ਆ ਤੇ ਬਾਕੀ ਮਈ ਵਾਲੇ ਵੀਰਾਂ ਨੂੰ ਵੀ।
ਅੱਜ ਦਿਨ ਖੁਸ਼ੀਆਂ ਦਾ ਸੱਜਣਾ ਵੀ, ਅੱਜ ਦਿਨ ਖੁਸ਼ੀਆਂ ਦਾ ਸੱਜਣਾ, ਅੱਜ ਦਿਨ ਖੁਸ਼ੀਆਂ ਦਾ ਸੱਜਣਾ, ਅੱਜ ਦਿਨ ਖੁਸ਼ੀਆਂ ਦਾ ਸੱਜਣਾ।
ਜੋਬਨ ਪੂਰਾ ਖੁਸ਼ੀ ਦੇ ਵਿੱਚ ਆ, ਜੋਬਨ ਭੰਗੜਾ ਪੈ ਰਹੇ ਨੇ। ਲਓ ਜੀ, ਨਹੀਂ ਕੋਈ ਨੀ, ਉਹ ਕੌਣ?
ਤੂੰ ਵੀ ਹੋ ਜਾਗਾ। ਪਾਲਾ ਜਿਹੜੀ ਆਉਣੀ ਵਿੱਚ ਚੱਲ।
ਭਾਈ ਭੋਲੇ ਕਿਆਂ ਦੇ ਮੁੰਡੇ ਸੁਣੀ ਦੇ ਪੂਰੇ 140 ਵੀ ਆਇਆ ਤਲਵੰਡੀ ਰਾਮਾ ਤੋਂ ਢੋਲੀ। ਓਏ ਅੱਜ ਦੱਬ ਕੇ ਢੋਲ ਵਜਾਓ ਵੀ ਸਾਡੇ ਸਰਪੰਚ ਨੂੰ, ਓ ਜਿਹੜਾ ਭੰਗੜੇ ਵਿੱਚ ਨਚਾਓ ਵੀ ਸਾਡੇ ਸਰਪੰਚ ਨੂੰ।
ਆ ਝੋਨੇ ਦਾ ਮਾਂ ਦਾ ਠੇਕਾ
ਲਓ ਜੀ, ਚੜ੍ਹਾ ਦਿਓ ਮਹੀਂ ਹੁਣ ਲੈ ਕੇ ਮਹਾਰਾਜ ਦਾ ਨਾਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲਓ ਜੀ, ਝੋਟੀ ਲੋਡ ਕਰਤੀ ਆ, ਪੂਰੇ ਜਸ਼ਨ ਮਨਾ ਕੇ ਤੇ ਝੋਟੀ ਕਰਤੀ ਲੋਡ। ਬਾਕੀ ਬੇਦੀ ਬਾਈ ਆਪਣਾ ਬਿਲਕੁਲ।
ਓਏ, ਇਹਦੇ ਨਾਲ ਬੰਨ੍ਹਿਓ ਨਾ, ਇਹਦੇ ਨਾਲ ਬੰਨ੍ਹੋ ਝੱਬੂ ਨਾ।
ਪਾ ਲਓ ਭੰਗੜਾ ਹੁਣ। ਚੱਲ।
ਜੱਟਾਂ ਦੇ ਬੱਲਾਂ ਦੇ ਬੱਕਰੇ ਨੀ, ਮੋਢਿਆਂ ਤੇ ਡਾਂਗਾਂ ਧਰੀਆਂ ਨਾਰੇ ਨਾਰੇ, ਜੱਟਾਂ ਦੇ ਮੁੰਡੇ ਪਾਉਣ ਬੋਲੀਆਂ ਨੀ ਮੋਢਿਆਂ।
ਚੱਲ ਹੁਣ ਪਾ ਭੰਗੜਾ। ਆ ਪਾ, ਤੂੰ ਪਾ। ਸਿੰਘ ਵੀ ਆਪਣੇ ਪਹੁੰਚੇ ਨੇ ਇੱਥੇ ਭੋਲੇਕਿਆਂ ਤੋਂ। ਪਾਓ ਭੰਗੜਾ। ਇਹ ਸਪੈਸ਼ਲ ਮਹੀਂ ਵਾਸਤੇ ਆਏ ਨੇ ਸਪੈਸ਼ਲ। ਤੇ ਪਾਓ ਭੰਗੜਾ ਅੱਜ ਤੁਸੀਂ ਵੀ ਨਾਲ, ਮਨਾਓ ਜਸ਼ਨ। ਲਓ ਜੀ, ਝੋਟੀ ਤੋਰਤੀ ਆ, ਗੱਡੀ ਦੇ ਵਿੱਚ ਕਰਤੀ ਆ ਲੋਡ। ਬੇਰੀ ਸਾਹਿਬ, ਬਿਲਕੁਲ ਧਿਆਨ ਨਾਲ ਲਾਹ ਕੇ ਆਉਣੀ ਹੈ। ਅੱਜ ਮੈਂ ਠੀਕ ਹੈ ਬੇਰੀ ਸਾਹਿਬ, ਤੁਰੋ ਬਸ ਮਾਰ ਪਰਮਾਤਮਾ ਨਾਂ ਲੈ ਕੇ।
ਆਰਾਮ ਨਾਲ ਖੜੀਂ, ਖੱਡੇ ਖੱਡਾ ਬਜਾ।
ਲਓ ਜੀ, ਝੋਟੀ ਰਵਾਨਾ ਕਰਤੀ ਆ ਜੀ ਪੂਰੀ। ਤੇ ਬਾਕੀ ਬਾਈ ਹੋਣੀ ਪੂਰਾ ਮਾਨ ਸਤਿਕਾਰ ਹੋ ਗਿਆ ਵਾ। ਤੇ ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।